ਪਹਿਲਾ ਸੈਮੀਫਾਈਨਲ, ਪਹਿਲੀ ਰੇਡ ਕਹਿੰਦੇ ਨੁਕਰਾ ਪਾਉਣ ਦੇ ਲਈ ਤਿਆਰ ਬਰ ਤਿਆਰ। ਹੰਦਿਆਂ ਤੇ ਖੜਾ ਪਰਮਾਤਮਾ ਨੂੰ ਯਾਦ ਕੀਤਾ। ਆਓ ਕਹਿੰਦੇ ਅਗਲੀ ਕਬੱਡੀ, ਚਾਰ ਜਾਫੀ ਤਿਆਰ ਬਰ ਤਿਆਰ। 9 ਵੱਜਣ ਦੇ 4 ਮਿੰਟ ਬਾਕੀ ਹੈ। ਇੱਕ ਪਾਸੇ ਜੱਗੂ ਹਾਕਮ ਵਾਲੀ ਹੈ ਔਰ ਦੂਸਰੇ ਪਾਸੇ ਸਾਹੋ ਵਾਲਾ ਰਵੀ, ਕਹਿੰਦੇ ਕੈਨੇਡਾ ਦੇ ਟਾਂਟੋ ਕੱਪ ਦਾ ਬੈਸਟ ਆ। ਪੈਂਦੀ ਰੇਡ, ਕਬੱਡੀ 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 ਕਬੱਡੀ। ਕਿ ਸਾਹੋ ਕੇ ਉੱਠਿਆ ਇੱਕ ਗੱਭਰੂ ਜਵਾਨ ਜੀ, ਧਾਵੀਆਂ ਨੂੰ ਡੱਕੇ ਜੋ ਕਹਾਉਂਦੇ ਖੱਬੀ ਖਾਨ ਜੀ। ਸਾਊ ਸੁਭਾਅ ਨਾ ਹੰਕਾਰ ਭੋਰਾ ਕਰਦਾ, ਇਹਨੂੰ ਰਵੀ ਰਵੀ ਕਹਿੰਦੇ, ਰੇਡਰਾਂ ਨੂੰ ਰੱਜ ਕੇ ਖੱਜਲ ਕਰਦਾ।
ਰੇਡਰਾਂ ਨੂੰ ਰੱਜ ਕੇ ਖੱਜਲ ਕਰਦਾ। ਉਧਰ ਵੀ ਕਹਿੰਦੇ ਜਾਫੀ ਤਿੱਖੀਆਂ ਦਾਤੀਆਂ ਵਰਗੇ ਆ, ਕੁਝ ਨਾ ਕੁਝ ਕਰਨਗੇ ਜ਼ਰੂਰ ਮੇਰੇ ਮਿੱਤਰੋ। ਇੱਕ ਪਾਸੇ ਫੱਕਰ ਝੰਡੇ ਵਾਲਾ ਆ, ਦੂਸਰੇ ਪਾਸੇ ਚਿਰਾਗ ਦੀ ਨਵੰਜਾਂ ਵਾਲੇ ਦਾ। ਲੈ ਵੀ ਵੀਰਿਆ ਨਜ਼ਾਰਾ ਵੱਖਰਾ, ਆਹ ਮੈਚ ਵੇਖਣ ਵਾਲਾ, ਆਹ ਮੈਚ ਵੇਖਣ ਵਾਲਾ, ਆਹ ਮੈਚ ਵੇਖਣ ਵਾਲਾ। ਬਹਿ ਜਾ ਬਹਿ ਜਾ ਹੋਈ ਪਈ ਆ ਰਵੀ ਸਾਹੋ ਦੇ ਲਈ। ਤੇ ਸਾਡਾ ਵੀਰ ਮੰਗਲ ਮੈਂਬਰ ਉਹਨਾਂ ਵੱਲੋਂ 500 ਵੀਰੇ ਉੱਥੇ ਦੇ ਆ ਭਰਾ ਬਣ ਕੇ ਆਹ ਪੈਸੇ ਰਵੀ ਸਾਹੋਕੇ ਦੇ ਲਈ। ਸਾਡਾ ਵੀਰ ਹੈ ਲਵਪ੍ਰੀਤ ਰਾਜਪ੍ਰੀਤ ਕੈਨੇਡਾ, ਉਹਨਾਂ ਵੱਲੋਂ 500 ਦੇ ਆ ਵੀਰੇ ਪੈਸੇ, ਉੱਥੇ ਪਹੁੰਚਦੇ ਕਰ ਦੋ ਭਰਾ ਬਣ ਕੇ। ਮੈਚ ਬਹੁਤ ਤਗੜਾ, ਉਧਰ ਹਾਕਮ ਵਾਲੀਆ, ਉਧਰ ਰਵੀ ਆ, ਉਹ ਟੱਕਰ ਬੱਬਰ ਸ਼ੇਰਾਂ ਦੀ ਮੇਰੇ ਮਿੱਤਰੋ।
ਪਰਮ
ਆਹ ਪਰਨ ਭੱਜ ਗਿਆ ਕਾਲੋ ਕੇ ਪਿੰਡ ਵਾਲਾ।
ਅਗਲੀ ਰੇਡ ਕਹਿੰਦੇ ਕਾਕਾ ਸੇਖੇ ਵਾਲਾ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਆਹ ਮੈਚ ਕਹਿੰਦੇ ਅੱਜ ਦੇ ਦਿਨ ਦਾ ਸਿਰੇ ਦਾ ਹੈ। ਲੈ ਵੀ ਸੇਵਕ ਮਾਰੂ ਕਹਿੰਦਾ ਦੇਖ ਆ YouTube ਤੇ ਕਿੰਨਾ ਇਕੱਠ ਹੈ, ਕਿੰਨੇ ਕੁ ਸੱਜਣ ਹੋ ਗਏ ਹੈ, ਕਿੰਨੇ ਕੁ ਵੀਰ ਤੱਕਦੇ ਆ। ਲੈ ਵੀ ਗੁੜ ਮਾਰੀ ਧਿਆਨ, ਆਹ ਕਾਕੇ ਨੇ ਕਬੱਡੀ ਪਾ ਦਿੱਤੀ ਹੈ। ਲੈ ਵੀ ਸੋਨੀ ਫੱਕਰ ਝੰਡੇ ਵਾਲਿਆ, ਆਹ ਮੁੰਡਾ ਹਾਨ ਪ੍ਰਵਾਨ ਦਾ, ਉਹ ਗੱਭਰੂ ਦੇ ਨੇੜੇ।
ਆਓ ਹਾਨ ਪ੍ਰਵਾਨ ਦਾ ਲਖਵਿੰਦਰ ਕਬੱਡੀ ਖਿਡਾਰੀ ਰਵੀ ਸਾਹੋਕੇ ਲਈ 200 ਪੌਦੇ ਕਰਦੇ ਆ, ਬਹੁਤ ਬਹੁਤ ਧੰਨਵਾਦ। ਉਹ ਮੈਚ ਚੋਟੀ ਦਾ, ਕੁੰਡੀਆਂ ਦੇ ਸਿੰਗ ਫਸ ਗਏ ਰੇਸ਼ਮ ਭਲਵਾਨਾ। ਉਹ ਵੇਖਾਂਗੇ ਵੇਖਾਂਗੇ ਵੇਖਾਂਗੇ, ਉਹ ਬਣਦਾ ਕੀ ਬਣਦਾ ਕੀ ਬਣਦਾ ਕੀ।
ਇਹ ਕੀ ਬਾਤ ਹੈ। ਆਹ ਹੰਦਿਆਂ ਦੇ ਲਾਗੇ ਸੋਨੀ ਫੱਕਰ ਝੰਡੇ ਵਾਲਾ ਹੈ, ਕਦੇ ਇੱਧਰ ਜੱਫਾ ਕਦੇ ਇੱਧਰ ਜੱਫਾ। ਮੈਚ ਕਹਿੰਦੇ ਬਿਲਕੁਲ ਬਰਾਬਰੀ ਤੇ ਹੈ। 31,000 ਦਰਸ਼ਕ ਕਹਿੰਦੇ YouTube ਤੇ ਨਵੇਂ ਕਿਲੇ ਦੇ ਮੇਲੇ ਦਾ ਆਨੰਦ ਮਾਣਦਾ ਹੈ। 31,000 ਤੇ ਕਨੈਕਸ਼ਨ ਹੈ। ਹੋ ਸਕਦਾ ਵੀ ਇੱਕ ਇੱਕ ਫੋਨ ਤੇ 2 2 4 4 5 5 7 7 LED ਦੇ ਕਿੰਨੇ ਕਿੰਨੇ ਬੈਠੇ ਹੋਣਗੇ। 31,000 ਆ ਪੈਂਦੀ ਰੇਡ ਚਾਰਾਂ ਦੇ ਵਿੱਚੋਂ ਕੌਣ? ਰਵੀ ਸਾਹੋਕੇ ਦਾ, ਬਾਦਲ ਸੇਖੇ ਦਾ, ਜੱਗੂ ਹਾਕਮ ਵਾਲੀ ਆ। ਆ ਭਾਈ ਦੀਆਂ ਪੱਟਾਂ ਤੇ ਥਾਪੀਆਂ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਬੱਲੇ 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 ਬੱਲੇ। ਰੇਸ਼ਮ ਕੜਾਕਾ ਭਲਵਾਨ ਕਹਿੰਦਾ ਵੀ ਸੋਨੀ ਲਈ 500 ਹੈ। ਬਹਿ ਜਾਓ ਭਰਾ ਬਣ ਕੇ ਗਰਾਊਂਡ 'ਚ ਗਿਣਤੀ ਥੋੜੀ ਵੱਧ ਆ, ਗੀਤਿਆ ਪਿੱਛੇ ਨੂੰ ਕਰ ਲੈਣਾ ਭਰਾਵਾਂ ਨੂੰ। ਇਧਰ 2000 ਦੀਆਂ ਤਿੰਨ ਰੇਡਾਂ ਪਰਮ ਦੀਆਂ ਪੈਣੀਆਂ। ਸਾਡਾ ਵੀਰ ਗਗਨ ਵੈਣੀਵਾਲ ਰੇਸ਼ਮ ਕੜਾਕਾ ਦੇ ਨਾਲ ਗ੍ਰੀਨ ਬਾਂਦਰ। ਲੈ ਵੀ ਵੀਰਾ ਕਬੱਡੀ ਬੋਲਣ ਤੋਂ ਭਰਾ ਬਣ ਕੇ ਬਹੁਤ ਧੰਨਵਾਦ ਹੈ, ਨਾਮ ਹੀ ਬੋਲਾਂਗੇ, ਮੈਚ ਵੀ ਸਿਰੇ ਦਾ। ਉਧਰ ਕਹਿੰਦੇ ਚਿਰਾਗ ਦੀਨ ਮਈਆਂ ਵਾਲੇ ਦਾ।
ਬਹਿ ਜਾ ਬਹਿ ਜਾ ਕਰਵਾਈ ਜਾਂਦਾ ਚਿਰਾਗ ਦੀ ਵਾਲੇ ਦਾ।
ਦੀਨ ਦਾ ਜਫਾ ਗੋਰਾ ਤੇ ਗੁਰਜੀਤ ਵੀਰ ਕਹਿੰਦੇ ਵੀ 500 ਦਾ ਹੋਵੇਗਾ, ਚਿਰਾਗ ਦਾ ਜਫਾ 500 ਦਾ ਹੋਵੇਗਾ। ਅਗਲੀ ਰੇਡ ਰਾਜਾ ਕਾਲੋ ਕਿਹੜਾ ਤਿਆਰ ਬਰ ਤਿਆਰ, ਕਿ ਨਸ਼ੇ ਮਿਹਨਤਾਂ ਦੇ ਲਾਏ ਹੋਏ ਐ, ਛੇਤੀ ਕਿਤੇ ਨਾ ਕਿਸੇ ਦੇ ਕੋਲੋਂ ਟੁੱਟਣੇ, ਰਿਕਾਰਡ ਜੋ ਬਣਾਏ ਹੋਏ ਐ। ਜਿਹੜੇ ਕਰਦੇ ਹੁੰਦੇ ਸੀ ਸਾਨੂੰ ਟਿੱਚਰਾਂ, ਉਹ ਸੋਚਾਂ ਵਿੱਚ ਪਾਏ ਹੋਏ ਐ। ਜਿਹੜੇ ਕਰਦੇ ਹੁੰਦੇ ਸੀ ਸਾਨੂੰ ਟਿੱਚਰਾਂ, ਉਹ ਸੋਚਾਂ ਵਿੱਚ ਪਾਏ ਹੋਏ ਐ। ਤਾਂ ਪੈਂਦੀ ਰੇਡ ਸਾਹੋ ਵਾਲਾ ਫੇਰ ਮੂਹਰੇ, ਸਾਹੋ ਵਾਲਾ ਫੇਰ ਮੂਹਰੇ। ਆਓ ਪਰ ਵੇ ਤੋਂ ਵੱਧ ਤੇਜ਼ ਹੋਇਆ ਫਿਰਦਾ ਰਵੀ ਸਾਹੋ ਵਾਲਿਆ। ਆਓ ਸਾਹਮਣੇ ਨੰਬਰ ਰੇਡਰ ਦੇ ਹਿੱਸੇ ਦਾ ਜਿਹੜਾ। ਅਗਲੀ ਰੇਡ ਕਾਕਾ ਆ ਗਿਆ ਰਵੀ ਵੀਰਾ, ਕਰੀ ਗੱਲ ਇਸ ਗੱਭਰੂ ਦੀ।
ਲਓ ਕਹਿੰਦੇ ਕਾਕਾ ਸੇਖੇ ਵਾਲਾ ਕਬੱਡੀ ਪਾ ਰਿਹਾ। ਆ ਤਾਂ ਇੱਕੋ ਜਿਹੀਆਂ ਉਮਰਾਂ ਵਾਲੇ ਆ ਮੇਰੇ ਮਿੱਤਰੋ। ਸਾਹਮਣੇ ਪੰਜੇ ਹਾਣ ਪ੍ਰਵਾਨਦੇ ਆ, ਪੰਜੇ ਹਾਣ ਪ੍ਰਵਾਨਦੇ ਆ। ਚਿਰਾਗਦੀਨ ਨਾਲ ਗੱਭਰੂ ਕਹਿੰਦੇ ਕਾਕਾ, ਓਏ ਗੱਲਾਂ ਵੱਡੀਆਂ ਨੇ। ਇੱਕ ਪਾਸੇ ਸੇਖਾ ਹੈ, ਇੱਕ ਪਾਸੇ ਕਾਲੋਕੇ ਹੈ। ਕਹਿੰਦੇ ਕਿਲੇ ਨਾਂ ਦੀ ਧਰਤੀ ਹੈ, ਕਹਿੰਦੇ ਜ਼ਿਲ੍ਹੇ faridkot ਦੀ ਬੁੱਕਲ ਦੇ ਵਿੱਚ ਵਸਿਆ ਪਿੰਡ ਹੈ। ਬਾਹ ਗੱਭਰੂ ਹੈ, ਸਿਰਾ ਹੋਇਆ ਪਿਆ ਚਿਰਾਗ ਕਾਕਾ ਸੇਖੇ ਵਾਲਾ। ਓ ਬੱਲੇ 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 ਬੱਲੇ,
ਏ ਇੱਥੇ ਰੱਖ। ਉਹ ਨਵੇਂ ਕਿਲੇ ਵਾਲਿਓ, ਮੇਲਾ ਕਿਵੇਂ ਲੱਗਦਾ ਦੱਸਿਓ ਮਾੜਾ ਜਿਹਾ। ਨੰਬਰ ਕਹਿੰਦੇ ਕਾਕਾ ਸੇਖੇ ਵਾਲਾ, ਉਧਰ ਗਿਣਤੀ ਕਹਿੰਦੇ 33-34 ਹਜ਼ਾਰ ਹੋ ਗਈ ਹੈ। ਪਰਮ ਕਾਲੋ ਨੇ ਕਬੱਡੀ ਪਾਤੀ ਹੈ।
ਪਰਮ ਕਾਲੋਕੇ ਦੀ ਤੀਜੀ ਰੇਡ ਪੈ ਰਹੀ ਹੈ 2000 ਦੀ। ਗਗਨ ਵਹਿਣੀਵਾਲ ਕੈਨੇਡਾ ਤੇ ਰੇਸ਼ਮ ਕਟਾਕਾ ਤੇ ਗ੍ਰੀਨ ਬਾਂਦਰ, ਇਹ ਭਰਾਵਾਂ ਤੱਕ ਮਾਇਆ ਦੇ ਗੱਫੇ ਪੁੱਜ ਜਾਣੇ ਆ। ਆਓ ਸਾਹਮਣੇ ਕਹਿੰਦੇ ਪਰਮ ਕਾਲੋਕੇ ਦੀ ਧਰਤੀ ਤੇ ਹੱਕ ਵਾਲੀਆ ਜੱਗੂ ਜੇ ਜੱਫਾ ਲਾ ਗਿਆ 2000।
ਜੱਗੂ।
ਲੈ ਵੀ ਬਾਈ ਜੱਗੂ ਨੂੰ ਦੇ ਦਿਓ 2000 ਰੁਪਿਆ। 3000 ਲੱਗਾ, 2000 ਲੱਗਾ ਸੀਗਾ ਤਿੰਨਾਂ ਰੇਡਾਂ ਤੇ, ਤੇ ਆ 2000 ਰੁਪਿਆ ਵੀਰੋ ਜੱਗੂ ਤੱਕ ਪਹੁੰਚਦਾ ਕਰਦੇ ਹੋ। ਸਾਡਾ ਵੀਰ ਗਗਨ ਵਹਿਣੀਵਾਲ ਬਾਂਦਰ, ਗ੍ਰੀਨ ਬਾਂਦਰ ਤੇ ਰੇਸ਼ਮ ਭਲਵਾਨ ਜੀ ਸਾਡੇ ਆ 2000 ਹਾਕਮ ਵਾਲੀ ਜੱਗੂ ਲਈ ਪਹੁੰਚਦਾ ਕਰ ਦਿਓ। ਲੈ ਵੀ ਸਗਰਾਜ ਕਬੱਡੀ ਪੈ ਗਈ ਸੋਹਣੇ।
ਗੁਰਪ੍ਰੀਤ ਬਰੇ ਸਾਹਿਬ ਦਾ ਗੁਰਪ੍ਰੀਤ ਕਬੱਡੀ ਪਾ ਰਿਹਾ ਔਰ ਰਾਮੋ ਵਾਲੀਆ ਜੱਗੀ ਮਾਨ ਕਰਦਾ ਗੱਭਰੂ ਦੀ ਖੇਡ ਦੇ ਉੱਪਰ। ਆ ਪੈਂਦੀ ਰੇਡ, ਪੈਂਦੀ ਰੇਡ, ਪੈਂਦੀ ਰੇਡ, ਮਾਨ ਸਾਰੇ ਭਿੜ ਗਏ ਐ, ਮਾਨ ਸਾਰੇ ਭਿੜ ਗਏ ਐ ਸੋਨੀ ਤੇ ਗੁਰਪ੍ਰੀਤ ਦੇ ਦਰਮਿਆਨ। ਕਬੱਡੀ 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 ਕਬੱਡੀ।
ਪਿਆਰ ਨਾਲ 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 ਪਿਆਰ ਨਾਲ, ਬਾਬਾ ਮਿਹਰ ਕਰੇ। ਉਹ ਕਿਲੇ ਵਾਲਿਓ ਕੀ ਹਾਲ ਚਾਲ ਆ? ਹੁਣ ਮੇਲਾ ਗੋਇੰਦਾ, ਹੁਣ ਮੇਲਾ ਗੋਇੰਦਾ। ਥੋੜੀ ਸੱਟ ਲੱਗੀ ਆ, ਬਾਬਾ ਨਾਨਕ ਮਿਹਰ ਕਰੇ। ਗੁਰਪ੍ਰੀਤ ਠੀਕ ਹੈ ਸੋਹਣਿਆ।
ਮੂੰਹ ਸਪਰੇ ਪਹੁੰਚਦੀ ਕਰ ਦਿਓ ਜੀ, ਮੂੰਹ ਸਪਰੇ। ਕਬੱਡੀ ਪੰਜਾਬੀਆਂ ਦੀ ਮਾਂ ਖੇਡ, ਪਰ ਅਸੀਂ ਫੇਰ ਅਰਦਾਸ ਕਰਦੇ ਹਾਂ ਵੀ ਕਦੇ ਕਿਸੇ ਖਿਡਾਰੀ ਨੂੰ ਤੱਤੀ ਵਾ ਨਾ ਲੱਗੇ। ਪੰਜਾਬੀਆਂ ਦੇ ਖੂਨ ਦੇ ਵਿੱਚ ਰਚੀ ਹੋਈ ਖੇਡ ਕਬੱਡੀ। ਪਹਿਲਾ ਸੈਮੀਫਾਈਨਲ ਨਵੇਂ ਕਿਲੇ ਦੀ ਧਰਤੀ ਤੇ ਰੌਣਕਾਂ ਲੱਗੀਆਂ ਹੋਈਆਂ। ਅਗਲੇ ਮੈਚ ਦੀਆਂ ਟੀਮਾਂ ਨੂੰ ਅਸੀਂ ਬੇਨਤੀ ਕਰਾਂਗੇ ਟੀਮਾਂ ਤਿਆਰੀ ਕਰਕੇ ਲਾਗੇ ਆ ਜਾਣ। ਸਾਰੀ ਸੰਗਤ ਦਾ, ਸਾਰੇ ਖੇਡ ਪ੍ਰੇਮੀਆਂ ਦਾ ਬਹੁਤ ਬਹੁਤ ਧੰਨਵਾਦ ਕਿ ਕੰਮ ਧੰਦੇ ਛੱਡ ਬੜੇ ਚਾਵਾਂ ਨਾਲ ਆਉਂਦੇ ਆ, ਖਿਡਾਰੀਆਂ ਦੇ ਲਈ ਫਿਰ ਤਾੜੀਆਂ ਵਜਾਉਂਦੇ ਆ। ਰੋਡੇ ਸੁਖਰਾਜ ਤਾਈਓ ਮੰਗਦਾ ਦੁਆਵਾਂ, ਲੱਗਣ ਨਾ ਇਹਨਾਂ ਤਾਈਂ ਤੱਤੀਆਂ ਹਵਾਵਾਂ, ਰੱਬ ਰੱਖੀ ਤੂੰ ਬਣਾ ਕੇ ਸਦਾ ਟੌਰ ਨਵਾਬੀ, ਚੜ੍ਹਦੀ ਕਲਾ 'ਚ ਸਦਾ ਰਹਿਣ ਪੰਜਾਬੀ, ਚੜ੍ਹਦੀ ਕਲਾ 'ਚ ਸਦਾ ਰਹਿਣ ਪੰਜਾਬੀ। ਇਹ ਪੰਜਾਬੀ, ਪੰਜਾਬੀਆਂ ਦੀ ਮਾਂ ਖੇਡ, ਪੰਜਾਬੀਆਂ ਦੀ ਮਾਂ ਬੋਲੀ ਸਦਾ ਚੜ੍ਹਦੀ ਕਲਾ ਦੇ ਚ ਰਵੇ। ਇਹ ਸਾਡੀਆਂ ਦੁਆਵਾਂ ਨੇ, ਇਹ ਸਾਡੀਆਂ ਅਰਦਾਸਾਂ ਨੇ।
ਇਹ ਅਰਦਾਸਾਂ ਨੇ। ਲੱਭੀ ਬਰਾੜ ਜੀ ਕਹਿੰਦੇ ਸਾਡੇ ਵੱਲੋਂ 11,000 ਦੇ ਸਹਿਯੋਗ ਹੋਣਗੇ ਆਉਣ ਵਾਲੇ ਕਬੱਡੀ ਦੇ ਮਹਾਕੁੰਭ ਲਈ। ਉਹਨਾਂ ਸਾਰੇ ਪਰਿਵਾਰਾਂ ਦਾ ਧੰਨਵਾਦ ਹੈ। ਨੁਕਰੇ ਦੀ ਪਾਈ ਰੇਡ ਹੈ, ਇਹਨੂੰ ਘੋੜਾ ਕਹਿੰਦੇ ਆ ਕਿ ਤਿੰਨੋਂ ਮਿੱਤ ਕਿਸੇ ਦੇ ਨਾ, ਸੱਪ ਤਲਵਾਰ ਤੇ ਮਿੱਤਰੋ ਘੋੜਾ, ਤਿੰਨੋਂ ਚੀਜ਼ਾਂ ਬੁਰੀਆਂ ਨੇ, ਚੋਰੀ ਯਾਰੀ ਰੀੜ ਦਾ ਫੋੜਾ, ਤਿੰਨੋਂ ਮੁੱਲ ਮਿਲਦੇ ਨਾ, ਕਿਸਮਤ ਇਲਮ ਤੇ ਪੁੱਤ ਪਿਆਰੇ, ਤਿੰਨੋਂ ਚੜ੍ਹ ਛੁਪਦੇ ਐ, ਚੰਨ ਸੂਰਜ ਅੰਬਰ ਦੇ ਤਾਰੇ। ਆਓ ਸਾਹਮਣੇ ਘੋੜੇ ਦੀ ਪਾਈ ਰੇਡ ਹਾਕਮ ਵਾਲੀਆ ਮੇਰੇ ਮਿੱਤਰੋ, ਪਰ ਕਹਿੰਦੇ ਨੁਕਰਾ ਵਾਟਾਂ ਵੱਢ ਗਿਆ ਕਾਲੋਕੇ ਦੀ ਟੀਮ।
ਹੇ ਕਿਆ ਬਾਤ ਹੈ, ਸਿਰੇ ਦਾ ਮੁਕਾਬਲਾ ਹੈ। ਲੈ ਵੀ ਨਵੇਂ ਕਿਨਾਰੇ ਇੱਕ ਜਕਾਰਾ ਹੋਰ ਲਾਈਏ, ਬੋਲੇ ਸੋ ਨਿਹਾਲ।
ਕਿ ਝੂਲ ਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ, ਕਿ ਝੂਲ ਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ।
ਨਵੇਂ
ਇਧਰ ਸੇਖੇ ਵਾਲਾ ਕਾਕਾ ਕਬੱਡੀ ਪਾ ਰਿਹਾ ਹੈ। ਗੱਲ ਰਾਜੇ ਸੇਖੇ ਦੀ ਹੋਈ ਹੈ, ਗੱਲ ਬਾਦਲ ਦੀ ਹੋਈ ਹੈ। ਔਰ ਸਾਹਮਣੇ ਮੇਰੇ ਮਿੱਤਰੋ ਐਨ ਮੈਚ ਸਿਰੇ ਦਾ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਕਾਲੋਕੇ ਦੀ ਟੀਮ ਹੈ, ਇੱਕ ਪਾਸੇ ਸੇਖੇ ਦੀ ਟੀਮ ਹੈ। ਉਧਰ ਮਹਿਮਦਵਾਲ ਤੇ ਕਹਿੰਦੇ ਘਾਂਗੇ ਨੇ ਭਿੜਨਾ, ਉਹ ਚਿਰਾਗ ਦੀਨ ਲੱਗ ਗਿਆ ਮਗਰ। ਏ
ਇੱਥੇ ਸਿਰੇ ਦੀ ਕਬੱਡੀ ਹੋ ਰਹੀ ਹੈ। ਚਿਰਾਗਦੀਨ ਨੇ ਬੱਲੇ ਬੱਲੇ ਕਰਾ ਦਿੱਤੀ ਹੈ। ਲੈ ਵੀ ਗੋਲਡੀ ਖੋਸੇ ਵੀਰਿਆ ਦੇਖ, ਸਿਰੇ ਦਾ ਮੁਕਾਬਲਾ ਚੱਲਦਾ ਹੈ। ਸਾਡੇ ਰਾਜਵਿੰਦਰ ਹੋਣਾ ਦਾ, ਕਰਨ ਬੰਦ ਹੋਣਾ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ ਧੰਨਵਾਦ ਹੈ, ਸਾਡੇ ਸੁਖਚੈਨ ਹੋਣਾ ਦਾ। ਆਹ ਕਬੱਡੀ ਪੈ ਰਹੀ ਹੈ, ਚਾਰ ਜਾਫੀ ਮਾਰਦੇ ਪੱਟਾਂ ਦੇ ਥਾਪੀਆਂ। ਮੈਚ ਕਹਿੰਦੇ ਫਸਿਆ ਪਿਆ, ਟੱਕਰ ਕਹਿੰਦੇ ਸਿਰੇ ਦੀ ਹੈ, ਧਰਤੀ ਕਹਿੰਦੇ ਨਵੇਂ ਕਿਲੇ ਦੀ। ਆਹ ਪੈਂਦੀ ਰੇਡ ਪਰਮ ਕਾਲੋ ਵਾਲਾ, ਇਧਰ ਗੋਰਾ ਤੇ ਗੁਰਜੀਤ ਸ਼੍ਰੀ ਵਾਲੇ ਪਿੰਡ ਵਾਲੇ ਕਹਿੰਦੇ ਚਿਰਾਗਦੀਨ ਦੇ ਲਈ ਵੱਡੇ ਮਾਇਆ ਦੇ ਗੱਫੇ ਪੁੱਜਦੇ ਕਰ ਗਏ ਹੈ।
ਵੱਡੇ ਪਿਆਰ, ਕਿਉਂਕਿ ਮਿੰਆਂ ਵਾਲੇ ਦੇ ਵਿੱਚ ਖੇਡੇ ਵੀ ਬਹੁਤ ਤਗੜਾ ਗੋਰਾ ਗੁਰਜੀਤ ਸ਼੍ਰੀ ਵਾਲੇ ਪਿੰਡ ਦਾ। ਉਧਰ ਗਗਨ ਮਹਿਣੀਵਾਲ ਸਾਡਾ ਵੀਰ ਤੇ ਕਹਿੰਦੇ ਰੇਸ਼ਮ ਕੜਾਕਾ ਤੇ ਨਾਲ ਗਰੀਨ ਵਾਂਦਰ, ਉਹਨਾਂ ਵੱਲੋਂ ਕਹਿੰਦੇ ਵੱਡੇ ਪਿਆਰ ਮਿੰਆਂ ਵਾਲੇ ਦੇ ਚਿਰਾਗ ਲਈ ਪੁੱਜੇ ਆ। ਗੁਰਪ੍ਰੀਤ ਫਰੇ ਸਾਹਿਬ ਦੀ ਧਰਤੀ ਆ ਮੇਰੇ ਮਿੱਤਰੋ, ਹੱਥ ਲਾ ਕੇ ਜਾਫੀ ਨੂੰ ਮੁੰਡਾ ਹਵਾ ਚ ਉੱਡਿਆ ਜਾਵੇ। ਜੇ ਬਲਜੀਤ ਆਇਆ ਤੇ ਗੂੜੀਆਂ ਰਿਸ਼ਤੇਦਾਰੀਆਂ ਬਲਜੀਤ ਇਸ ਪਿੰਡ ਦੇ ਵਿੱਚ। ਅੱਜ ਨਾਨਕਿਆਂ ਦਾ ਪਿੰਡ ਹੈ ਤੇ ਨਾਨਕਿਆਂ ਦਾ ਚਾਅ ਹੀ ਬੜਾ ਹੁੰਦਾ। ਹਾਕਮ ਵਾਲੀਆ ਤਿਆਰ ਹੈ, ਬਾਦਲ ਤਿਆਰ ਹੈ, ਪਰ ਇਹਨੂੰ ਹੋ ਜੋ ਰੈਂਬੋ ਰੈਂਬੋ ਰੈਂਬੋ, ਓ ਰੈਂਬੋ ਰੈਂਬੋ ਰੈਂਬੋ
ਏ ਰੈਂਬੋ ਤੇ ਨੁਕਰਾ, ਰੈਂਬੋ ਤੇ ਨੁਕਰਾ, ਰੈਂਬੋ ਤੇ ਨੁਕਰਾ, ਰੈਂਬੋ ਤੇ ਗੱਲ ਬਣੀ ਪਈ ਹੈ ਕਹਿੰਦੇ ਕਿਲੇ 9 ਦੇ ਮੇਲੇ ਦੀ ਗੱਲ ਬਣੀ ਪਈ ਹੈ, ਨਵੇਂ ਕਿਲੇ ਦੇ ਮੇਲੇ ਦੀ।
ਨਗਰਾ ਨਗਰਾ।
ਐ ਵੀ ਗਾਲ ਵਾਲਿਆ ਤੇਰਾ ਵੀ ਧੰਨਵਾਦ ਹੈ। ਗੱਲਾਂ ਕਹਿੰਦੇ ਯੂਰਪ ਦੇ ਵਿੱਚ ਚੱਲੀਆਂ। ਬਿੱਲਾ ਗਾਲਬ ਸਾਡੀ ਖੇਡ ਕਬੱਡੀ ਦਾ ਵੱਡੇ ਰੈਫਰੀਆਂ ਦੇ ਵਿੱਚ ਨਾਮ ਹੈ।
ਬਿੱਲੇ ਗਾਲਬ ਦੀ ਯਾਰੀ ਅਮਨ ਰਹੇਜੇ ਦੇ ਨਾਲ, ਗੁਰਪ੍ਰੀਤ ਬਾਜਵੇ ਨਾਲ ਕਿਰਪਾਲ ਬਾਜਵਾ ਜੀ ਹੈ, ਬਾਜ ਸੰਧੂ, ਮੰਗੇ ਠਵਾਲ ਹੋਰੀ, ਸੋਨੀ ਬਟਲੇ ਹੋਰੀ। ਆ ਫੇਰ ਆ ਗਿਆ, ਆ ਫੇਰ ਆ ਗਿਆ, ਇਹ ਫੇਰ ਫੇਰ ਆ ਗਿਆ, ਇਹ ਫੇਰ ਆ ਗਿਆ। ਆਓ ਸਾਹਮਣੇ ਕਹਿੰਦੇ ਸੇਖੇ ਵਾਲਾ ਕਾਕਾ ਕਬੱਡੀ ਪਾ ਰਿਹਾ, ਸੋਨੀ ਫੱਕਰ ਝੰਡੇ ਵਾਲਾ ਕਹਿੰਦੇ ਨਾਲ ਗੱਭਰੂ ਭਰਿੱਚ ਕਹਿੰਦੇ ਚਿਰਾਗ। ਹੁਣ ਦੇਖਾਂਗੇ ਕੌਣ ਬਾਜਾ ਬਾਜਾ ਕਰਵਾਉਂਦਾ ਜਾਂ ਸੇਖੇ ਵਾਲਾ ਵੱਜੂ ਕਿਸੇ ਦੀ ਹਿੱਕ 'ਚ, ਕਰਾਊ ਧੰਨ ਧੰਨ, ਕਰਾਊ ਧੰਨ ਧੰਨ, ਕਰਾਊ ਧੰਨ ਧੰਨ।
ਹੇ ਕਬੱਡੀ ਕਬੱਡੀ,
ਫੈਸਲਾ ਹੋ ਗਿਆ, ਫੈਸਲਾ ਹੋ ਗਿਆ, ਫੈਸਲਾ ਹੋ ਗਿਆ।
ਫੈਸਲਾ ਹੋ ਗਿਆ ਵੀ ਨੰਬਰ ਜਾਫੀਆਂ ਨੂੰ ਦਿੱਤਾ ਗਿਆ ਹੈ। ਮੈਚ ਕਹਿੰਦੇ ਸੈਮੀ ਫਾਈਨਲ ਹੈ। ਅਗਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਕਰਾਂਗੇ ਵੀਰ ਬਣ ਕੇ, ਅਗਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਕਰਾਂਗੇ ਜਲਦੀ ਨਾਲ ਖੇਡ ਮੈਦਾਨ ਦੇ ਲਾਗੇ ਆ ਜਾਣ।
ਮਹਿਮਦਵਾਲ ਤੇ ਕਾਂਗਾ, ਗੁਰਜੀਤ ਤੇ ਗੋਰਾ।
365 ਤੇ ਗਿਣਤੀ ਕਹਿੰਦੇ 365 ਤੇ 36,000, 36,000।
36,000 ਗੁਰਜੀਤ ਤੇ ਗੋਰਾ ਕਹਿੰਦੇ ਵੀ ਚਿਰਾਗ ਦੇ ਜੱਫੇ ਦਾ 1000 ਹੋਣਾ ਹੈ। ਬਹੁਤ ਬਹੁਤ ਧੰਨਵਾਦ ਹੈ। ਪਰਮ ਕਾਲੋ ਕੇ ਕਹਿੰਦੇ ਨਾਨਕੇ ਪਿੰਡ ਕਬੱਡੀ ਖੇਡਣ ਆਇਆ ਮੇਰੇ ਮਿੱਤਰੋ। ਇਹ ਮੁੰਡੇ ਦੇ ਪਿੰਡ 'ਚ ਵੀ ਬੜੀ ਜਾਨ ਹੈ, ਇਹ ਮੁੰਡੇ ਦੇ ਪਿੰਡ ਦੇ ਵਿੱਚ ਕਬੱਡੀ ਖੇਡ ਕਹਿੰਦੇ ਬੋਲਦੀ ਹੈ। ਉਧਰ ਕਹਿੰਦੇ ਕੰਧ ਕੱਢੀ ਫਿਰਦੇ ਆ ਦੋ ਜਾਫੀ, ਇੱਕ ਵਰਲਡ ਕਬੱਡੀ ਕੱਪ ਦਾ ਬੈਸਟ ਹੈ ਤੇ ਜੱਗੂ ਦੀ ਦੁਨੀਆ ਵਿੱਚ ਇੱਕ ਵੱਖਰੀ ਦਹਿਸ਼ਤ ਆ ਮੇਰੇ ਮਿੱਤਰੋ। ਇਹ ਪਰਮ ਜੱਗੂ, ਪਰਮ ਜੱਗੂ, ਆਓ ਸਾਹਮਣੇ, ਆਓ ਸਾਹਮਣੇ।
ਇੱਥੇ ਕਬੱਡੀ ਕਬੱਡੀ ਕਬੱਡੀ। ਉਹ ਨਵੇਂ ਕਿਲੇ ਵਾਲਿਓ, ਪਰਮ ਦੀ ਖੇਡ ਕਿਵੇਂ ਲੱਗੀ? ਮੁੰਡਾ ਕਹਿੰਦੇ ਅੱਜ ਨਾਨਕੇ ਪਿੰਡ ਖੇਡਣ ਆਇਆ ਹੋਇਆ, ਪਰ ਇਹ ਸਭ ਦੇ ਗੁਰਪ੍ਰੀਤ ਦੇ ਕਹਿੰਦੇ ਫੇਰ ਕਬੱਡੀ ਪਾ ਦਿੱਤੀ ਹੈ। ਸਿਰੇ ਦਾ ਮੁਕਾਬਲਾ, ਜਿਹੜੇ ਵੀਰਾਂ ਦੀ ਡਿਊਟੀ ਨਹੀਂ ਥੋੜਾ ਤੁਰ ਫਿਰ ਕੇ ਹੋ ਜਾਈਏ। ਆਹ ਪਿੱਛੋਂ ਆਵਾਜ਼ਾਂ ਆਉਂਦੀਆਂ ਵੀ ਗਰਾਊਂਡ ਕਲੀਅਰ ਕਰਵਾ ਦਿਓ। ਪੈਂਦੀ ਹੋਈ ਰੇਡ ਹੈ ਵੀ ਚਿਰਾਗ ਦੀਨ ਹੋ ਨੇੜੇ, ਆ ਪਤਾ ਲੱਗੇ ਦੁਨੀਆ ਨੂੰ। ਆਹ ਚਿਰਾਗ ਤੇ ਗੁਰਪ੍ਰੀਤ ਦੇ ਦਰਮਿਆਨ, ਚਿਰਾਗ ਤੇ ਗੁਰਪ੍ਰੀਤ ਟੱਕਰ ਸਿਰੇ ਦੀ। ਆਹ ਨੰਬਰ ਕਹਿੰਦੇ ਬਰੇ ਸਾਹਿਬ ਦਾ ਗੱਭਰੂ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ।
ਉਧਰ ਵਰੇ ਸਾਹਿਬ ਵਾਲਾ ਕਹਿੰਦਾ ਕਿ ਧੱਕਿਆਂ ਦੀ ਹਿੱਕ ਉੱਤੇ ਬੱਲੀਏ, ਸਾਨੂੰ ਧੱਕੇ ਨਾਲ ਆਉਂਦਾ ਜਿੰਦਾ ਬਾਦ ਲਿਖਣਾ, ਕਿ ਧੱਕਿਆਂ ਦੀ ਹਿੱਕ ਉੱਤੇ ਬੱਲੀਏ, ਸਾਨੂੰ ਧੱਕੇ ਨਾਲ ਆਉਂਦਾ ਜਿੰਦਾਬਾਦ ਲਿਖਣਾ। ਉਧਰ ਕਹਿੰਦੇ ਨੁਗਰਾ ਕਬੱਡੀ ਪਾ ਰਿਹਾ, ਉਧਰ ਕਹਿੰਦੇ ਸਾਹੋ ਵਾਲਾ ਲੱਗ ਗਿਆ, ਟੁੱਟ ਗਏ।
ਇੱਥੇ ਏ ਕਬੱਡੀ ਟੱਕਰ ਸਿਰੇ ਦੀ ਕਬੱਡੀ ਆ ਇੱਥੇ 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 ਕਬੱਡੀ।
ਏ ਕਬੱਡੀ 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 ਕਬੱਡੀ। ਆ ਆ ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ ਬੱਲੇ।
ਸਾਹੋ ਕਲਾ ਰਵੀ ਖੌਰੂ ਪਾਈ ਫਿਰਦਾ ਕਹਿੰਦੇ ਸਾਹੋ ਵਾਲਾ, ਸਾਹੋ ਵਾਲਾ ਕਹਿੰਦੇ ਖੌਰੂ ਪਾਈ ਫਿਰਦਾ। ਮੁੰਡੇ ਨੇ ਦੱਸਿਆ ਵੀ ਮੈਂ ਇੰਡੀਆ ਦਾ ਸੀਜ਼ਨ ਖੇਡਣਾ ਸ਼ੁਰੂ ਕਰ ਦਿੱਤਾ ਹੈ ਵੀ ਰਵੀ ਸਾਹੋ ਵਾਲਾ ਜਿਉਂਦਾ ਰਹਿ। ਉਹ ਨਵੇਂ ਕਰਿਆ ਵਾਲਿਓ, ਮੇਲਾ ਕਿਵੇਂ ਲੱਗਦਾ ਦੱਸਿਓ ਮਾੜਾ ਜਿਹਾ।
ਆਓ ਕਹਿੰਦੇ ਤਾੜੀਆਂ ਵੀ ਵੱਜਦੀਆਂ, ਤਾੜੇ ਵੀ ਵੱਜਦੇ, ਥਾਪੀਆਂ ਵੀ ਵੱਜਦੀਆਂ, ਥਾਪੇ ਵੀ ਵੱਜਦੇ, ਸਾਡੇ ਕਹਿਣ ਤੇ ਨਹੀਂ, ਇਹ ਆਪੇ ਵੱਜਦੇ, ਇਹ ਆਪੇ ਵੱਜਦੇ।
ਮੇਲਾ ਸਿਰੇ ਦਾ, ਮੇਲਾ ਸਿਰੇ ਦਾ। ਕਰਨ ਬਾਂਦਰ ਹੋਣਾ ਨੂੰ, ਗੋਲਡੀ ਖੋਸੇ ਹੋਣਾ ਨੂੰ ਮੁਬਾਰਕਾਂ, ਰਾਜਵਿੰਦਰ ਹੋਣਾ ਨੂੰ, ਸਾਡੇ ਅਮਨਵੀਰ ਹੋਣਾ ਨੂੰ, ਸੁਖਚੈਨ ਚਿਹਰੇ ਹੋਣਾ ਨੂੰ, ਸਾਰੇ ਪ੍ਰਬੰਧਕਾਂ ਨੂੰ, ਸਾਰੇ ਨਗਰ ਨੂੰ ਮੁਬਾਰਕਾਂ। ਆਹ ਪੈਂਦੀ ਰੇਡ ਤੇ ਕੌਣ ਕੌਣ ਬੱਲੇ ਬੱਲੇ ਕਰਾਵੇਗਾ? ਮੈਚ ਕਹਿੰਦੇ ਫਸਿਆ ਹੋਇਆ ਜਿਹੜੇ faridkot ਦੇ ਵਿੱਚ ਰੌਣਕਾਂ। ਲਓ ਚਿਰਾਗ ਤੇ ਕਾਕਾ, ਚਿਰਾਗ ਤੇ ਕਾਕਾ, ਚਿਰਾਗ ਦੀਨ ਤੇ ਕਾਕਾ ਸੇਖੇ ਵਾਲਾ, ਹਰ ਜੋ ਪਾਸੇ, ਹਰ ਜੋ ਪਾਸੇ, ਹੰਦਿਆਂ ਦੇ ਲਾਗੇ, ਹੰਦਿਆਂ ਦੇ ਲਾਗੇ, ਹੰਦਿਆਂ ਦੇ ਲਾਗੇ, ਇੱਥੇ ਰੱਖ, ਇੱਥੇ ਰੱਖ।
ਇੱਕ ਗੱਲ ਪੱਕੀ ਆ, ਹੂਟਰ ਦੀਆਂ ਚੀਕਾਂ ਪੈਂਦੀਆਂ ਵੇਖੋ ਯਾਰ, ਹੂਟਰ ਦੀਆਂ ਚੀਕਾਂ ਵੱਜਦੀਆਂ ਵੇਖੋ। ਥੋੜਾ ਥੋੜਾ ਪਰੇ ਨੂੰ ਹੋ ਜਾਈਏ ਭਰਾ ਬਣ ਕੇ। ਗੁਰਪ੍ਰੀਤ ਕਹਿ ਵੀਰਾਂ ਨੂੰ ਗੋਰਿਆ ਥੋੜਾ ਪਿੱਛੇ ਨੂੰ ਭਰਾ ਬਣ ਕੇ ਇਹਨਾਂ ਨੂੰ ਵੀਰਾਂ ਨੂੰ ਰੱਖੋ ਯਾਰ। ਦੁਨੀਆ ਨੂੰ ਆਨੰਦ ਲੈਣ ਦਿਓ, ਦੁਨੀਆ ਨੂੰ ਸਵਾਦ ਲੈਣ ਦਿਓ। ਮੈਚ ਵੀ ਅੜ ਗਿਆ ਜਿਵੇਂ ਠਿਆਨੀ ਭੁਗਣੇ 'ਚ ਫਸੀ ਹੁੰਦੀ ਹੈ। ਐਨ ਸਿਰੇ ਦਾ ਮੈਚ ਮੇਰੇ ਮਿੱਤਰੋ, ਪਰਮ
ਸਿਰੇ ਦਾ ਮੈਚ, ਮੈਚ ਮੁੱਕਣ ਦਾ ਨਾਂ ਨਹੀਂ ਲੈਂਦਾ। ਆਹ ਲੀਪ ਦੇ ਸਾਲ ਵਾਂਗੂ ਆਮ ਨਾਲੋਂ ਵੱਡਾ ਹੁੰਦਾ ਜਾਂਦਾ, ਆਮ ਨਾਲੋਂ ਵੱਡਾ ਹੋ ਗਿਆ। ਆਹ ਪਰਮ ਨੇ ਕਬੱਡੀ ਪਾ ਦਿੱਤੀ ਹੈ।
ਉਧਰ ਕੌਰੀ ਸਰਪੰਚ ਬਾਂਦਰ ਦੇ ਨਾਲ ਸਾਡਾ ਵੀਰ ਬੂਟਾ ਬਾਈ ਬਾਂਦਰ ਕਹਿੰਦੇ ਵੀ ਪਰਮ ਦੇ ਲਈ 500 ਦੇ ਮਾਨ ਸਨਮਾਨ ਹੈ। ਗੱਲ ਜੱਫਿਆਂ ਤੇ ਮੁੱਕਣੀ ਹੈ, ਗੱਲ ਜੱਫਿਆਂ ਤੇ ਮੁੱਕਣੀ ਹੈ, ਗੱਲ ਰੇਡਾਂ ਤੇ ਮੁੱਕਣੀ ਹੈ। ਉਧਰ ਬਲਜੀਤ ਦਾ ਪੇਂਡੂ ਕਬੱਡੀ ਪਾ ਰਿਹਾ, ਇੱਕ ਪਾਸੇ ਜੱਗੂ ਹੱਕ ਵਾਲੀਆ।
ਜੱਗੂ, ਏ ਏ ਕੀ ਬਾਤ ਹੈ ਬਾਈ, ਪਰਮ ਦੀ ਖੇਡ ਕਿਵੇਂ ਲੱਗੀ ਦੱਸੋ ਨਵੇਂ ਕਿਲੇ ਵਾਲਿਓ।
ਆਓ ਸਾਹਮਣੇ ਸਾਹਮਣੇ। ਉਧਰ ਕਹਿੰਦੇ ਗੋਰਾ ਗੁਰਜੀਤ ਭਰਾ ਕਹਿੰਦੇ ਵੀ ਉਧਰ 1500 ਦਾ ਜੱਫਾ ਕਹਿੰਦੇ ਮਈਆਂ ਵਾਲੇ ਦੀ ਧਰਤੀ ਤੇ ਚਿਰਾਗ ਦੀਨ ਦਾ।
ਸਿਰੇ ਦੀ ਕਬੱਡੀ,
ਕਮਲਜੀਤ ਸਰਪੰਚ ਵੱਲੋਂ 2000 ਸਾਡੇ ਮੌਜੂਦਾ ਸਰਪੰਚ ਨੇ। ਇਹ ਕਿਹਦੇ ਲਈ ਆ ਵੀਰਿਆ? ਪਰਮ ਦੇ ਲਈ।
ਏ ਕਬੱਡੀ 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 ਕਬੱਡੀ। ਲਓ ਚਿਰਾਗ ਨੇ ਕੋਸ਼ਿਸ਼ ਕੀਤੀ ਹੈ। 365 ਤੇ 38,000 ਬੰਦਾ ਜੁੜ ਗਿਆ, 38,000। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਨੋਕਰਾ
36,000 ਕਹਿੰਦੇ ਦਿਲਬਾਗ ਦਾ ਬੰਡਾਲਾ ਪਿੰਡ ਹੈ, ਕਹਿੰਦੇ ਅਮਰੀਕਾ ਦੇ ਵਿੱਚ ਰਹਿੰਦਾ ਭਰਾ ਸਾਡਾ ਰਣਜੀਤ ਦਾ ਵੀਰ। ਉਧਰ ਜੋਤ ਹੁੰਦਲ ਹੋ ਰਹੀ ਹੈ, ਧੰਨਵਾਦ ਕਰਦੇ ਆ। ਛਿੰਦਾ ਚਾਲ ਨੱਥੂ ਚਾਲ ਪਿੰਡ ਹੈ ਬਿੱਲੇ ਹੋਰਾਂ ਦਾ, ਨਾਲ ਕਹਿੰਦੇ ਜੱਟਾਂ ਵਾਲੀ ਪਿੰਡ ਦਾ ਜਗਜੀਤ ਹੈ। ਵੱਡੇ ਪਿਆਰ ਨੇ ਅਮਰੀਕਾ ਤੋਂ। 1 ਮਾਰਚ ਕਪੂਰਥਲੇ ਦਾ ਮੇਲਾ।
ਸਾਹੋ ਵਾਲਾ, ਸਾਹੋ ਵਾਲਾ, ਸਾਹੋ ਵਾਲਾ ਕਹਿੰਦੇ ਖੌਰੂ ਪਾਈ ਫਿਰਦਾ, ਸਾਹੋ ਵਾਲਾ ਕਹਿੰਦੇ ਸਿਰਾ ਲਾਈ ਤੁਰਿਆ ਆਉਂਦਾ।
ਆਓ ਸਾਹਮਣੇ
ਆਓ ਸਾਹੋ ਵਾਲੇ ਨੇ ਬੱਲੇ ਬੱਲੇ ਕਰਾ ਦਿੱਤੀ ਹੈ। ਉਧਰ ਸੁੱਖਾ ਸ਼ੇਰਪੁਰੀਆ ਵੀ ਅੱਜ ਦੇ ਵੱਡੇ ਮੇਲੇ ਦਾ ਆਨੰਦ ਮਾਣਦਾ, ਉਹ ਵੀ ਖੇਡ ਕਬੱਡੀ ਦਾ ਸ਼ਦਾਈ ਹੈ। ਆਓ ਪੈਂਦੀ ਰੇਡ ਗੁਰਪ੍ਰੀਤ ਵਰੇ ਸਾਹਿਬ ਦਾ, ਟੀਵੀ 31 ਵਾਲਾ, ਆਹ ਮੁੰਡਾ ਮਾਨਸਾ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੈ। ਲੈ ਵੀ ਚਿਰਾਗ ਦੀਨ, ਆਹ ਜੱਫੇ ਲਾਉਣੇ ਪੈਣੇ ਆ, ਆਹ ਕੁਝ ਨਾ ਕੁਝ ਕਰਨਾ ਪੈਣਾ, ਮੈਚ ਫਸਿਆ ਪਿਆ, ਪਰ ਵਰੇ ਸਾਹਿਬ ਵਾਲਾ ਕਿੱਥੇ ਲੋਟ ਆਉਂਦਾ।
ਉਧਰ ਕਹਿੰਦੇ ਰਵੀ ਸਾਹੋ ਕਹਿੰਦੇ ਜੱਫੇ ਦਾ ਸਾਡਾ ਭਰਾ ਸਿੰਮਾ ਕੈਨੇਡਾ ਤੇ ਅਰਸ਼ ਵਾਂਦਰ ਵੱਲੋਂ 500 ਦੇ ਮਾਨ ਸਨਮਾਨ ਦਿੱਤੇ ਜਾਣੇ ਹਰੇਕ ਜੱਫੇ ਦੇ ਉੱਪਰ। 25 ਜਨਵਰੀ ਕਹਿੰਦੇ ਰਣੀਏ ਦਾ ਮੇਲਾ ਖੇਡਿਆ ਜਾਣਾ। ਬਿੱਲਾ ਰਣੀਆ ਆਸਟ੍ਰੇਲੀਆ ਤੋਂ, ਰਾਜੂ ਰਣੀਆ ਅਮਰੀਕਾ ਤੋਂ, ਕੁਲਵੀਰ ਟਵਾਣਾ, ਗੋਰਾ ਮਰੋੜ, ਧਨਵੰਤ ਸਾਫੂ ਵਾਲੀਆ ਤੇ ਅਮਨ ਬਰਾੜ ਲੰਗਿਆਣਾ ਵੱਡਾ ਭਰਾ ਸਾਡਾ।
ਅਮਰੀਕਾ, ਅਮਰੀਕਾ ਵਾਲੇ ਯਾਰਾਂ ਦਾ ਮੇਲਾ ਹੈ। ਰਾਜੂ ਹੁਣੀ, ਅਮਨ ਹੁਣੀ, ਕੁਲਵੀਰ ਟਵਾਣੇ ਹੁਣੀ, ਮਾੜੀ ਵਾਲੇ ਨੀਲੇ ਹੁਣੀ, ਬਿੱਲੇ ਹੁਣੀ ਸੱਦਾ ਦਿੰਦੇ ਆ ਹੀ ਰਣੀਏ ਦੇ ਵਿੱਚ ਵੱਡਾ ਮੇਲਾ। ਪਰ ਪਰਮ ਕਾਲੋ ਕਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਮੈਚ ਕਹਿੰਦੇ ਸਿਰੇ ਦਾ, ਪਹਿਲਾ ਸੈਮੀ ਹੈ, ਨਵੇਂ ਕਿਲੇ ਦੀ ਧਰਤੀ ਹੈ, ਇਹਲੇ faridkot ਦੇ ਵਿੱਚ ਰੌਣਕ ਹੈ। ਆਹ ਚਾਰਾਂ ਦੇ ਵਿੱਚੋਂ ਕੌਣ? ਰਵੀ ਸਾਹੋਕੇ ਦਾ, ਬਾਦਲ ਸੇਖੇ ਦਾ, ਜੋਬਨ ਸੇਖੇ ਦਾ, ਹਾਕਮ ਵਾਲੀਆ ਜੱਗੂ, ਕੈਮਰੇ ਫੋਕਸ। ਉਹ ਪੈਂਦੀ ਰੇਲ, ਪੈਂਦੀ ਰੇਲ, ਪੈਂਦੀ ਰੇਲ, ਹਰਜੀ ਪਾਸੇ, ਹਰਜੀ ਪਾਸੇ, ਹਰਜੀ ਪਾਸੇ, ਹਰਜੀ ਪਾਸੇ, ਹਰਜੀ ਪਾਸੇ। ਆਓ ਬੱਲੇ ਬੱਲੇ ਬੱਲੇ, ਇੱਥੇ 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 ਏ
ਆ ਕਬੱਡੀ ਦੇ ਜਿੱਤ ਹਾਰ, ਆ ਕਬੱਡੀ ਦੇ ਜਿੱਤ ਹਾਰ, ਆ ਕਬੱਡੀ ਤੇ ਸਵਾਦ ਆ ਗਿਆ।
ਰਵੀ ਸਾਹੋ ਵਾਲਾ। ਉਹ ਨਵੇਂ ਕਰੇ ਵਾਲੇ ਇੱਕ ਜਕਾਰਾ ਲਾਈਏ ਯਾਰ, ਬੋਲੇ ਸੋਨਿਹਾ।
ਓਏ ਨਵੇਂ ਕਿਲੇ 'ਚ ਵੀ ਕੁੰਡੀ ਅੜ ਗਈ, ਕੁੰਡੀ ਅੜ ਗਈ, ਕੁੰਡੀ ਅੜ ਗਈ, ਕੁੰਡੀ ਅੜ ਗਈ। ਆਓ ਆਓ ਨਜ਼ਾਰਾ ਵੱਖਰਾ, ਹੁੱਲੇ ਹੁਲਾਰੇ, ਹੁੱਲੇ ਹੁਲਾਰੇ।
ਵਾਕਈ ਵਾਕਈ ਵਾਕਈ। ਉਧਰ ਗਗਨ ਮਹਿਣੀਵਾਲ ਤੇ ਅਮਨ ਸਰਪੰਚ ਵੱਲੋਂ ਦੋਨਾਂ ਟੀਮਾਂ ਲਈ 1-1 ਹਜ਼ਾਰ ਹੈ। ਦੋਨਾਂ ਟੀਮਾਂ ਲਈ ਰਵੀ ਬਾਈ ਮਾਇਆ ਪ੍ਰਾਪਤ ਕਰ ਲਿਓ, ਦੋਨਾਂ ਲਈ ਹਜ਼ਾਰ ਹਜ਼ਾਰ।
ਉਧਰ ਬਿੱਟੂ ਕੈਨੇਡਾ, ਰਾਜਪ੍ਰੀਤ ਕੈਨੇਡਾ, ਰਵੀ ਸਾਹੋ ਕੇ ਲਈ 1000 ਹੈ। ਨੰਬਰ ਦਸੀਏ ਭਾਈ।
ਹੁਣ ਨੰਬਰ ਸੁਣ ਲਿਓ ਮੇਰੇ ਵੀਰ, ਕਾਲੋ ਕਿਆਂ ਦੇ ਨੰਬਰ ਨੇ 13 ਤੇ ਸੇਖੇ ਦੇ ਨੰਬਰ ਵੀ 13। ਅੱਧੇ ਨੰਬਰ ਤੇ ਮੁੰਡੇ ਸੇਖੇ ਵਾਲੇ ਬਾਜੀ ਮਾਰ ਗਏ। ਸੇਖੇ ਵਾਲਿਆਂ ਦੀ ਖੇਡ ਕਿਵੇਂ ਲੱਗੀ ਦੱਸੋ ਮੇਰਾ ਵੀਰ। ਸਿਰੇ ਦਾ ਮੈਚ, ਸਿਰੇ ਦਾ ਮੇਲਾ, ਦੁਨੀਆ ਖੁਸ਼ ਹੈ, ਨਜ਼ਾਰੇ ਵੱਜੇ ਪਏ ਐ। ਮੈਂ ਵੀ faridkot ਵਾਲੇ ਇੱਕ ਜਕਾਰਾ ਹੋਰ ਲਾਉਣਾ ਯਾਰ, ਬੋਲੇ ਸੋ ਨਿਹਾਲ। ਨਵੇਂ ਕਿਲੇ ਦੀ ਧਰਤੀ ਹੈ,
ਲੱਭੀ ਬਰਾੜ ਸਾਡਾ ਵੀਰ 11,000 ਦੇ ਬਹੁਤ ਵੱਡੇ ਸਹਿਯੋਗ ਵੀਰ ਬਣ ਕੇ। ਦੂਜੇ ਸੈਮੀ ਮੈਚ ਦੀਆਂ ਟੀਮਾਂ ਆਓ। ਇੱਕ ਅੰਦਾਜ਼ਾ ਲਾਓ ਯਾਰ ਗੁਰਜੀਤ ਵੀ ਜਿੱਤ ਹਾਰ ਤਾਂ ਕਬੱਡੀ ਵਿੱਚ ਹੁੰਦੀ ਆਈ, ਹੁੰਦੀ ਰਹਿਣੀ ਹੈ। ਜਦੋਂ ਅੱਧੇ ਕੇ ਨੰਬਰ ਤੇ ਆ ਕੇ ਇੱਥੇ ਹਾਰ ਹੁੰਦੀ ਹੈ ਤੇ ਪਲੇਅਰਾਂ ਦੇ ਦਿਲ ਵੇਖਿਆ ਕਰੋ, ਪਲੇਅਰਾਂ ਦੇ ਜਿਗਰੇ ਵੇਖਿਆ ਕਰੋ। ਬਿੱਲਿਆ ਇਹ ਵੱਡੇ ਜਿਗਰੇ ਵਾਲੇ ਐ, ਦੁੱਕੀ ਇਹ ਵੱਡੇ ਜਿਗਰੇ ਵਾਲੇ ਐ। ਲੈ ਵੀ ਪਰਮ, ਲੈ ਵੀ ਗੁਰਪ੍ਰੀਤ ਅੱਧੇ ਨੰਬਰ ਤੇ ਹਰੇ ਹੋ। ਕੋਈ ਵੱਡੀ ਜਿੱਤ ਹਾਰ ਨਹੀਂ ਹੋਈ, ਪਰ ਜਿਹੜਾ ਮੈਚ ਲੱਗਾ ਇਹਦਾ ਸਵਾਦ ਹੀ ਵੱਖਰਾ।
ਜਿੱਤ ਹਾਰ ਵੱਖਰੀ ਗੱਲ ਹੈ, ਪਰ ਮੁੰਡਿਆਂ ਨੇ ਲੋਕਾਂ ਦੇ ਦਿਲ ਜਿੱਤੇ ਹੈ, ਦਿਲਾਂ ਦੇ ਵਿੱਚ ਜਗ੍ਹਾ ਬਣਾਈ ਹੈ। ਸਭ ਤੋਂ ਵੱਡੀ ਗੱਲ ਤੇ ਇਹ ਹੈ ਵੀ ਬਹੁਤ ਵਧੀਆ ਮੈਚ ਖੇਡਿਆ ਗਿਆ, ਬਹੁਤ ਵਧੀਆ ਖੇਡ ਦਿਖਾਈ ਇਹਨਾਂ ਮੁੰਡਿਆਂ ਨੇ। ਅਗਲੇ ਮੈਚ ਦੀਆਂ ਟੀਮਾਂ
ਮਹਿਮਦਵਾਲ ਤੇ ਕਾਂਗਾ, ਉਹ ਵੀ ਮੈਚ ਇਦਾਂ ਦਾ ਹੀ ਲੱਗਣਾ ਮੇਰੇ ਵੀਰੋ। ਮੇਰੀ ਬੇਨਤੀ ਆ ਵੀ ਪ੍ਰਬੰਧ ਕਹਿੰਦੇ ਜਿਹੜੇ ਵੀਰ ਜੰਗਲੇ ਦੇ ਅੰਦਰ ਆ ਕੇ ਖੜ ਗਏ ਆ, ਉਹ ਲੈ ਜਾਓ ਜੀ, ਕੁਰਸੀਆਂ ਤੇ ਬਹਿ ਜਾਓ ਯਾਰ ਪਲੀਜ਼।
ਰਵੀ ਸਾਹੋ ਸੁਰਨੀ ਫੱਕਰ ਝੰਡਾ
ਅਗਲਾ ਮੈਚ ਅਸੀਂ ਬਾਅਦ ਵਿੱਚ ਤਾਂ ਕਰਾਉਣਾ ਹੈ, ਇਹ ਸਾਰਾ ਗਰਾਊਂਡ ਕਲੀਅਰ ਹੋਊਗਾ।
ਆ ਇੰਨੀ ਕੁ ਸਾਡੀ ਹਾਜ਼ਰੀ ਪ੍ਰਵਾਨ ਕਰਿਓ। ਹੁਣ ਅਗਲੀ ਆਵਾਜ਼ ਦੇ ਲਈ।